ਦਾਸ ਨੇ ਸ਼ਬਦ ਪੜ੍ਹਿਆ ਹੈ ਨਾ, ਉਹਦੇ 'ਚ ਇੱਕ ਤੁਕ ਮੇਰੇ ਕੋਲ ਵਿਸਰ ਗਈ ਕਿ ਅੰਬਰ ਥੀਆ ਫਿਰ ਨਾ ਮੂਆ ਕਲ ਕਲੇਸ਼ਾ ਦੁਖ।
ਗੁਰੂ ਬਿਨ ਸਮਝ ਨ ਆਵੇ, ਬਿਨ ਸਮਝ ਨ ਆਵੇ।
ਗੁਰੂ ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਬਿਨ ਘੋਰ
ਅੰਧਾਰ, ਗੁਰੂ ਬਿਨ ਸਮਝ ਨ ਆਵੇ।
ਗੁਰੂ ਬਿਨ ਸਮਝ ਨ ਆਵੇ, ਗੁਰੂ ਬਿਨ ਸਮਝ ਨ ਆਵੇ, ਗੁਰੂ ਬਿਨ
ਸਮਝ ਨ ਆਵੇ।
ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਹੁਣ ਛੋਟੇ ਬੱਚੇ ਦੋ ਚਾਰ ਮਿੰਟ ਸ਼ਬਦ ਪੜ੍ਹਨਗੇ, ਉਸ ਤੋਂ ਉਪਰੰਤ ਫਿਰ ਅਗਲਾ ਪ੍ਰੋਗਰਾਮ ਭਾਜੀ ਸੁਖਿੰਦਰ ਸਿੰਘ ਜੀ, ਜੋ ਇੱਥੇ ਮੁੱਖ ਸੇਵਾਦਾਰ ਹਨ, ਉਹ ਆਪ ਜੀ ਨੂੰ ਸਾਰਾ ਦੱਸਣਗੇ। ਆਓ ਬੜੇ ਪਿਆਰ ਸਤਿਕਾਰ ਨਾਲ ਛੋਟੇ ਬੱਚਿਆਂ ਪਾਸੋਂ ਕੀਰਤਨ ਸਰਵਣ ਕਰੋ ਜੀ ਦੋ ਚਾਰ ਮਿੰਟ।
ਹਿਰਦੈ ਹੋਏ ਸਹਾਈ ਆਪ, ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ ਜੀ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ
ਆਪ। ਸਾਰੇ ਗੱਜ ਕੇ ਗਾਓ ਸਤਸੰਗ, ਇੱਥੇ ਸ਼ਰਮ ਨਹੀਂ ਕਰਨੀ। ਜਦੋਂ ਆਪਾਂ ਥੋੜਾ ਜਿਹਾ
ਉਹ ਰਾਜ ਨਹੀਂ ਲਾਊ ਮੇਰਾ ਪਿਓ, ਇਹਨੇ ਤੇ ਰਾਜ ਲਾਤਾ ਨਾ, ਚੱਕਾ ਖਰਾਬ ਹੋ ਗਿਆ, ਟਾਇਰ ਪੈਂਚਰ ਹੋ ਗਿਆ। ਪਿਆਰੀ ਸਾਧ ਸੰਗਤ ਨੂੰ ਪਤਾ ਨਹੀਂ, ਪਤਾ ਸਭ ਹੈ। ਬੜੀ ਗੱਲ ਚੱਲਦੀ, ਬਾਹਰ ਵੀ ਚੱਲਦੀ, ਮਾਸ ਦਾ ਕੋਈ ਗੱਲ ਆਏਗਾ ਤਾਂ ਤੂੰ ਕਿਉਂ ਮੁਰਗੀ ਮਾਰ? ਵੇਦ ਕਤੇਬ ਨਹੀਂ ਝੂਠੇ ਹੋ ਸਕਦੇ, ਤੂੰ ਝੂਠਾ। ਜੇ ਸਭਨਾਂ ਦੇ ਵਿੱਚ ਰੱਬ ਹੈ ਤੇ ਮੈਂ ਮੁਰਗੀ ਦੀ ਧੌਣ ਕਿਉਂ ਵੱਢਦਾ ਹਾਂ? ਗੱਜ ਕੇ ਆਖੋ ਸਤਨਾਮ। ਉਹਦਾ
ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਸ਼ਬਦ ਸੁਣਾਉਣ ਜਾ ਰਹੇ ਹਾਂ।
ਮੇਰਾ ਗੁਰੂ ਕਲਗੀਆਂ ਵਾਲਾ ਕਰ ਉਪਕਾਰ ਗਿਆ, ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ। ਉਹਨਾਂ ਦਾਗ ਲੱਗਣ ਨਹੀਂ ਦਿੱਤਾ ਹਿੰਦ ਦੀ ਚਾਦਰ ਨੂੰ, ਸਾਰੀ ਸੰਗਤ ਵਿੱਚ ਮਾਣ ਉਹਨਾਂ ਦੇ ਆਦਰ ਨੂੰ। ਉਹ ਸੱਤਾ ਸਿਰ ਦੇ ਕੇ।
ਸਿੱਖੀ ਮੈਲ ਉਸਾਰ ਗਿਆ। ਮੇਰਾ ਗੁਰੂ ਕਲਗੀਆਂ ਵਾਲਾ ਕਰ ਉਪਕਾਰ ਗਿਆ। ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ। ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ੍ਰੀ ਵਾਹਿਗੁਰੂ। ਆਨੰਦ ਸਾਹਿਬ ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਇਆ।
ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਬੇਟਾ ਹਜ਼ੂਰ ਸਾਹਿਬ ਜੀ ਗੁਰਪਿੰਦਰ ਸਿੰਘ, ਸਪੁੱਤਰ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਹਜ਼ੂਰ ਸਾਹਿਬ ਜੀ ਉਹਨਾਂ ਦੇ ਵੱਲੋਂ, ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਹਜ਼ੂਰ ਸਾਹਿਬ ਜੀ ਉਹਨਾਂ ਦੇ ਵੱਲੋਂ ਦੇਗ ਦੀ ਸੇਵਾ ਆਈ, ਕਿਰਪਾ ਕਰਨੀ ਹਜ਼ੂਰ ਸਾਹਿਬ ਜੀਓ। ਭਾਈ ਸਾਹਿਬ ਭਾਈ ਰਜਿੰਦਰ ਸਿੰਘ ਸਮੂਹ ਪਰਿਵਾਰ ਵੱਲੋਂ ਹਜ਼ੂਰ ਸਾਹਿਬ ਜੀਓ ਜੋ ਸੇਵਾ ਆਈ, ਕਿਰਪਾ ਕਰਨੀ, ਗੁਰਸਿੱਖੀ ਨਾਮ ਦਾਨ ਦੀ ਦਾਤਾਂ ਬਖਸ਼ਿਓ, ਪਰਿਵਾਰ ਵਿੱਚ ਏਕਤਾ ਇਤਫਾਕ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਓ, ਵਿਘਨਾਂ ਕਸ਼ਟਾਂ ਦੇ ਨਾਸ ਕਰਿਓ, ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਬੱਚਿਆਂ ਦੀ ਮਿਹਰ ਭਰਿਆ ਹੱਥ ਰੱਖਣੇ ਪਰਿਵਾਰ। ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਸ੍ਰੀ ਹਰਿ ਕ੍ਰਿਸ਼ਨ ਧਿਆਈਏ।
ਜੋ ਅੱਜ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਪੁੱਤਰ ਸਨ, ਉਹਨਾਂ ਦੇ ਨਾਮ ਦੱਸੋ।
ਹਾਂਜੀ, ਦੱਸੋ ਜੀ।
ਬਣਿਆ ਵਾ ਕਿਉਂ ਦਿਲ ਛੱਡ ਗਏ? ਲੰਗਰ ਤਿਆਰ ਹੈ।
ਚੌਥੇ ਥੱਲੇ ਕਰ। ਠੀਕ ਹੈ।
ਸਾਨੂੰ ਕਿਸ ਦੇ ਲੜ ਲਾ ਕੇ ਗਏ? ਹੱਥ ਖੜਾ ਕਰਨਾ, ਬੋਲਣਾ ਨਹੀਂ ਕਿਸੇ ਨੇ।
ਹੱਥ ਖੜਾ ਕਰਨਾ।
ਆ ਜਾਓ ਇੱਥੇ, ਆ ਜਾਓ, ਜਿਹਨੂੰ ਪਤਾ ਇੱਥੇ ਆ ਜਾਓ।
ਇੱਥੇ ਆ ਜਾਓ। ਚਲੋ ਵਧੀਆ।
ਆਪਣਾ ਭਾਂਡਾ ਭਰੂਗਾ, ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਭਰ ਲਿਓ ਭੰਡਾਰ। ਨਮਸਕਾਰ।
ਬਸ ਇਹ ਭਾਂਡਾ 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 ਜਿਹੜਾ ਆਪਾਂ ਭਰਨਾ ਹੈ ਤੇ ਜਿਹਨੇ ਆਪਣੇ ਨਾਲ ਨਿਭਣਾ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ।
ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਦਾਸ ਕੁਝ ਦਿਨਾਂ ਤੋਂ ਚਾਚਾ ਜੀ ਨੇ ਯਾਦ ਕੀਤਾ ਸੀਗਾ, ਹਰ ਸਾਲ ਯਾਦ ਕਰਦੇ ਗਏ ਰਹਿੰਦਾ, ਲੇਕਿਨ ਐਕਾ ਸਬੱਬ ਬਣਿਆ, ਪ੍ਰਮਾਤਮਾ ਨੇ ਚਲੋ ਕਿਰਪਾ ਕੀਤੀ ਤੇ ਸਾਰੀ ਸੰਗਤਾਂ ਦੇ ਦਰਸ਼ਨ ਕਰਨ ਦਾ ਦਾਸ ਨੂੰ ਮੌਕਾ ਮਿਲਿਆ। ਔਰ ਹੋਈਆਂ ਭੁੱਲਾਂ ਚੁੱਕਾਂ ਦੀ ਦਾਸ ਮਾਫੀ ਚਾਹੁੰਦਾ। ਕੋਈ ਕਿਸੇ ਕਾਰਨ ਕਿਸੇ ਦੇ ਖਿਲਾਫ ਕੋਈ ਲਫ਼ਜ਼ ਵਾਧਾ ਘਾਟਾ ਜਾਂ ਬੋਲਿਆ ਗਿਆ ਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾ ਕਾਇ ਨਾ।
ਬੋਲੇ ਸੋ ਨਿਹਾਲ।
ਇੱਕ ਹੋਰ ਵੀ ਵੀਰ ਆਏ ਬਾਬਾ ਜੀ ਉਹਨਾਂ ਨੂੰ ਬੇਨਤੀ ਕਿ ਵੀ ਆਉਣ।
ਇੱਕ ਵੀਰ ਹੋਰ ਭਾਜੀ।
ਬਾਬਾ ਜੀ ਉਹਨਾਂ ਨੂੰ ਪੰਜ ਹਜ਼ਾਰ ਰੁਪਏ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ,
ਆਜੋ, ਇਕੱਠੇ ਆ ਜਾਓ। ਜੀਤ ਕੌਰ
ਸ੍ਰੀ ਅਕਾਲ।
ਆਜੋ,
ਨਿਹਾਲ।
ਬੱਚਿਆਂ ਵੀ ਆਜੋ,
ਬੋਲੇ ਸੋ ਨਿਹਾਲ,
ਬੱਚਿਆਂ ਸਾਰੀਆਂ ਆਜੋ, ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੁਖਮਨੀ ਸਾਹਿਬ ਵਾਲੀ ਬੀਬੀ ਚ ਨਾ ਕੋਈ ਬੈਠੀ ਰਹਿ ਜੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪਿੰਡ ਜੈਤੋ ਸਰਜਾ ਦੇ ਵਿੱਚ ਪਹੁੰਚੇ ਆ। ਸੋ ਉਹਨਾਂ ਨੇ ਪਿਛਲੇ ਦਿਨਾਂ ਤੋਂ ਕਾਫੀ ਸਾਰੇ ਪ੍ਰੋਗਰਾਮ ਆਰੰਭੇ ਸੀ। ਅੱਜ ਉਹਨਾਂ ਦੇ ਗੁਰਦੁਆਰਾ ਸਾਹਿਬ ਤੋਂ ਆਪਾਂ ਪਹੁੰਚੇ ਆ ਤਾਂ ਉਹਨਾਂ ਨੇ ਮੈਂਬਰ ਸਾਹਿਬ ਜੋ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਤੋਂ ਜੋ ਦਿਨ ਵਿੱਚ ਬੁਲਾਇਆ ਪੱਤਰਕਾਰਾਂ ਵੀਰਾਂ ਨੂੰ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ ਸਿੰਘ ਨਾਮ ਹੈ ਜੀ, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਅੱਜ ਤੁਸੀਂ ਪੱਤਰਕਾਰ ਵੀਰਾਂ ਨੂੰ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਪਿਛਲੇ ਲੰਮੇ ਸਮੇਂ ਤੋਂ ਇਹ ਸਮਾਗਮ ਚੱਲ ਰਹੇ ਸੀ। ਪੰਜਾਬ ਦੀ ਆਵਾਜ਼ ਚੈਨਲ ਨੇ ਨਾਲ ਦੀ ਨਾਲ ਬਹੁਤ ਸਾਥ ਦਿੱਤਾ। ਸੰਗਤਾਂ ਨੂੰ ਘਰ ਬੈਠਿਆਂ ਨੂੰ ਲਾਈਵ ਰਿਕਾਰਡਿੰਗ ਨੈਟ ਰਾਹੀਂ ਇਹ ਮੈਸੇਜ ਜੋ ਸੀਗਾ ਗੁਰੂ ਮਹਾਰਾਜ ਦਾ ਉਪਦੇਸ਼ ਉਹ ਪਹੁੰਚਾਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸੰਗਤਾਂ ਦਾ ਤੇ ਚੈਨਲ ਵਾਲਿਆਂ ਦਾ।
ਸਰ, ਕਿਹੜਾ ਕਿਹੜਾ ਰਾ- ਕੰਮ ਆਰੰਭਿਆ ਤੇ ਕਦੋਂ ਕੰਮ ਆਰੰਭਿਆ ਸੀ?
ਇਸ ਸਾਲ ਦੇ ਜੋ ਸਮਾਗਮ ਸੀਗੇ ਇਹ ਪੰਦਰਾਂ ਜਨਵਰੀ ਤੋਂ ਸ਼ੁਰੂ ਹੋਏ ਨੇ। ਰਾਤਰੀ ਦੇ ਦੀਵਾਨ ਸੀਗੇ ਜਿਨ੍ਹਾਂ ਦੀ ਅੱਜ ਸਮਾਪਤੀ ਹੋਣ ਜਾ ਰਹੀ ਆ। ਇਸ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ ਪੰਦਰਾਂ ਫਰਵਰੀ ਨੂੰ, ਨੌਂ ਤਰੀਕ ਨੂੰ ਨਗਰ ਕੀਰਤਨ ਨਿਕਲਿਆ ਸੀਗਾ ਤੇ ਇਹ ਸਾਰੇ ਦੀਵਾਨਾਂ ਦੀ ਸਮਾਪਤੀ ਜੋ ਅੱਜ ਗੁਰੂ ਮਹਾਰਾਜ ਦੀ ਰਹਿਮਤਾਂ ਸਦਕਾ ਹੋ ਰਹੀ ਹੈਗੀ ਤੇ ਇਹਦੇ ਵਿੱਚ ਸੰਗਤਾਂ ਦਾ, ਆਪ ਸਭ ਚੈਨਲ ਵਾਲਿਆਂ ਦੇ ਵੀਰਾਂ ਦਾ, ਭੈਣਾਂ ਦਾ, ਸਭ ਦਾ ਸਤਿਕਾਰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅਸੀਂ ਪਿੰਡ ਜੈਤੋ ਸਰਜਾ ਦੇ ਵਿੱਚ ਪਹੁੰਚੇ ਤੇ ਉੱਥੇ ਹੀ ਬਹੁਤ ਸਾਰੇ ਪ੍ਰੋਗਰਾਮ ਇਸ ਪਿੰਡ ਦੇ ਵਿੱਚ ਆਰੰਭੇ ਗਏ ਨੇ, ਜਿਸ ਤਰ੍ਹਾਂ ਕਿ ਤੁਹਾਨੂੰ ਪਿਛਲੇ ਦਿਨਾਂ ਤੋਂ ਹੀ ਦਿਖਾਇਆ ਕਿ ਲੜਕੀਆਂ ਦੇ ਆਨੰਦ ਕਾਰਜ ਵੀ ਕਰਵਾਏ ਗਏ ਨੇ ਤੇ ਇਸ ਪਿੰਡ ਦੇ ਵਿੱਚ ਹੋਰ ਸਮਾਗਮ ਵੀ ਕਰਵਾਏ ਗਏ ਨੇ। ਆਓ ਉਹਨਾਂ ਨਾਲ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਸਮਾਗਮ ਤੇ ਕੀ ਕਹਿਣਾ, ਅੱਜ ਦੇ ਦਿਨ ਵਾਸਤੇ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਅੱਜ ਅਖੀਰਲਾ ਦਿਨ ਸੀ, ਨਿਰਵਿਘਨ ਸੈਰ ਸੰਪੂਰਨਤਾ ਹੋਈ ਹੈ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਹੋਣਾਂ ਦਾ ਬਹੁਤ ਧੰਨਵਾਦ ਕਰਦੇ ਅਸੀਂ। ਅੱਗੇ ਵੀ ਜੋ ਸਮਾਗਮ ਚੱਲ ਰਹੇ ਹਨ, ਉਹ ਵੀਹ ਤਰੀਕ ਨੂੰ ਇੱਥੇ ਫੇਰ ਵਿਆਹ ਹੈ, ਦੋ ਤਿੰਨ ਪਿੰਡ ਹੋਰ ਹਨ, ਉੱਥੇ ਵੀ ਵਿਆਹ ਹਨ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਇਸ ਪੱਤਰਕਾਰਾਂ ਨੂੰ, ਪੰਜਾਬ ਆਵਾਜ਼ ਨੂੰ ਜ਼ਰੂਰ ਸੱਦਣ ਦੀ ਕੋਸ਼ਿਸ਼ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਉੱਤੇ ਸਾਡੀ ਆਵਾਜ਼ ਪਹੁੰਚਾ ਦਿੱਤੀ ਹੈ ਸਾਰਾ ਪ੍ਰੋਗਰਾਮ। ਗੁਰੂ ਕਿਰਪਾ ਕਰੇ। ਸੱਚ ਪੁੱਛੋ, ਜਦੋਂ ਕਮੈਂਟ ਇਹੋ ਜਿਹੇ ਲੋਕ ਲਿਖਦੇ ਹਨ ਨਾ ਸੰਗਤਾਂ, ਤੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਹਨ। ਉਹ ਸਾਰਾ ਇਹਨਾਂ ਦੇ ਕੰਮ ਆ, ਆਪ ਤੇ ਦਾ- ਦੱਸਿਆ ਨਹੀਂ ਜਾਂਦਾ ਸਾਡੇ ਕੋਲ, ਹਨਾ। ਤੇ ਗੁਰੂ ਕਿਰਪਾ ਕਰੇ, ਇਹਨਾਂ ਦੋਵਾਂ ਦੀ ਲੰਬੀ ਉਮਰ ਕਰੇ, ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕਾਫੀ ਪਿਛਲੇ ਦਿਨਾਂ ਤੋਂ ਹੀ ਦਿਖਾ ਰਹੇ ਹਾਂ ਕਿ ਇਸ ਪਿੰਡ ਦੇ ਵਿੱਚ ਨਗਰ ਕੀਰਤਨ ਵੀ ਨਿਕਲਿਆ, ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਵੀ ਕੀਤੇ ਗਏ ਤੇ ਅੰਮ੍ਰਿਤ ਸੰਚਾਰ ਵੀ ਕੀਤਾ ਗਿਆ। ਅੱਜ ਉਹ ਭੈਣਾਂ ਸਾਡੇ ਨਾਲ ਤੇ ਇੱਥੇ ਵੀਰ ਮੌਜੂਦ ਸਨ, ਜਿਨ੍ਹਾਂ ਨੇ ਕਿ ਮਤਲਬ ਇੱਥੇ ਪੂਰੀ ਸੇਵਾ ਨਿਭਾਈ ਹੈ ਪੂਰੇ ਮਹੀਨੇ ਤੋਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।